ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸੰਗਰੂਰ ਆਏ ਤੇ ਕਿਸੇ ਕੰਮ ਤੋਂ। ਆਪਣਾ ਫੈਨ ਆਪਾਂ ਨੂੰ ਰਸਤੇ 'ਚ ਦੋਸਤ ਮਿਲ ਗਿਆ, ਜੋ ਕਿ ਉਸ ਬਾਈ ਦੇ ਫਾਰਮ ਤੇ ਆਪਾਂ ਹੁਣ ਵਿਜ਼ਿਟ ਕਰਨ ਆਏ ਆਂ, ਦੇਖਣ ਆਏ ਆਂ। ਬਹੁਤ ਵਧੀਆ ਬਾਈ ਦਾ ਸਿਸਟਮ ਲੱਗਿਆ, ਬਹੁਤ ਵਧੀਆ ਕੰਮ ਬਾਈ ਨੇ ਕਰਿਆ ਹੋਇਆ ਹੈ। ਬਾਈ ਨੇ ਚਾਹ ਪਿਆਈ, ਬਹੁਤ ਮਾਣ ਆਦਰ ਕਰਿਆ, ਬਹੁਤ ਧੰਨਵਾਦ ਹੈ ਬਾਈ ਦਾ। ਤੇ ਆ ਕੇ ਹੁਣ ਦੇਖਿਆ ਬਾਈ ਨੇ ਬਹੁਤ ਸੋਹਣਾ ਕੰਮ ਕਰ ਰੱਖਿਆ ਤੇ ਬਹੁਤ ਛੇਤੀ ਗਰੋ ਹੋਇਆ ਬੰਦਾ। ਹਜੇ 5 ਮਹੀਨੇ ਹੋਏ ਨੇ ਬਾਈ ਨੂੰ ਆਹ ਕੰਮ ਕਰੇ ਨੂੰ। 5 ਮਹੀਨਿਆਂ 'ਚ ਇੰਨਾ ਕੁ ਉੱਤੇ ਲੈ ਗਿਆ ਚੱਕ ਕੇ ਵੀ ਛੱਡ ਦੋ ਗੱਲਾਂ। ਬਾਈ ਦੇ ਫਾਰਮ ਦੇ ਸਾਹਮਣੇ ਰਿਲਾਇੰਸ ਵਾਲਿਆਂ ਦੀ, ਤੇਲ ਵਾਲਿਆਂ ਦੀ ਵੱਡੀ ਫੈਕਟਰੀ ਜਿਹੜੀ ਸੰਗਰੂਰ ਰੋਡ ਤੇ ਲੰਘਦੀ ਹੈ, ਉੱਥੇ ਫਾਰਮ ਹੈ। ਕੋਠੀ ਸ਼ਹਿਰ 'ਚ ਵਿਹਲੀ ਪਈ ਹੈ, ਕੋਠੀ ਛੱਡ ਕੇ ਬੰਦਾ ਖੇਤ 'ਚ ਰਹਿਣਾ ਪਸੰਦ ਕਰਦਾ ਤੇ ਆਪਦੇ ਡੰਗਰਾਂ 'ਚ ਤੇ ਆਪਦੇ ਖੇਤ 'ਚ ਹੀ ਰਹਿ ਰਿਹਾ ਹੈ। ਬਲਕਿ 60-70 ਕਿੱਲਿਆਂ ਦਾ ਮਾਲਕ ਹੈ। ਕੋਠੀ ਸ਼ਹਿਰ 'ਚ ਵਿਹਲੀ ਪਈ ਹੈ, ਕਹਿੰਦਾ ਬਾਈ ਖੇਤ ਹੀ ਰਹਿੰਦੇ ਆ, ਪੂਰੀ ਡੰਗਰਾਂ ਦਾ ਕੰਮ ਕਰਦੇ ਆ। 60-65 ਕਿੱਲਿਆਂ ਦਾ ਮਾਲਕ ਹੈ, ਪਰ ਆਪ ਬਾਈ ਡੰਗਰਾਂ ਦਾ ਕੰਮ ਕਰਦਾ ਹੈ। ਨਾਲ ਰਹਿ ਕੇ ਬੰਦੇ ਹੈਗੇ, ਸਾਰਾ ਕੰਮ ਆਪਦੀ ਗੌਰ ਨਾਲ ਕਰਾ ਰਿਹਾ ਮੁੰਡਾ। ਦਿਖਾਉਂਦੇ ਆ ਤੁਹਾਨੂੰ। ਚਲੋ।